ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਅਸੀਂ ਲੋਕੇਸ਼ਨ ਦਿਖਾ ਦਿੰਦੇ ਹਾਂ। ਮੈਂ ਖੜਾ ਪਿੰਡ ਦਾਦੂ ਤੇ ਕਹਿੰਦੇ ਹੁੰਦੇ ਆ ਵੀ ਯਾਰ ਕੀ ਹੈ ਨਾ ਵੀ ਜੇ ਚੀਜ਼ ਦੇਖ ਕੇ ਲੰਘਿਆ ਨਹੀਂ ਜਾਂਦਾ, ਕਹਿੰਦੇ ਮੱਖੀ ਚਾਹ 'ਚ ਡਿੱਗ ਪਈ ਤੇ ਉਹਦਾ ਮੁੜ ਕੇ ਆਪਾਂ ਚਾਹ ਡੋਲ ਦਿੰਨੇ ਆ, ਹਨਾ। ਤੇ ਉਸੇ ਲੜੀ ਦੇ ਤਹਿਤ ਮੈਂ ਅੱਜ ਹਰਿਆਣੇ 'ਚ ਜਾ ਰਿਹਾ ਸੀ ਤੇ ਕਸਮ ਨਾਲ ਲੈ ਯਾਰ ਨਾ ਦੇਖ ਕੇ ਵੀ ਐ ਜਿਵੇਂ ਮੇਰੇ ਉਹ ਹਾਦਸਾ ਸਾਡੇ ਸੀਗਾ ਜਿਹੜਾ ਜਿਹੜਾ ਹਾਦਸਾ ਸੀਗਾ ਆਪਣੇ ਪਿੰਡ ਜੌਂਸ ਵਾਲੇ ਦੇ ਕੋਲੇ ਹੋਇਆ ਸੀ, ਉਹ ਹਾਦਸਾ ਦੇਖ ਕੇ ਯਾਦ ਆ ਗਿਆ ਵੀ ਮਗਰੋਂ ਹਰੇਕ ਲੀਡਰ, ਹਰੇਕ ਮੰਤਰੀ ਉਹ ਤੋਂ ਬਾਅਦ ਮੱਲਮ ਪੱਟੀਆਂ ਲਾਉਂਦੇ ਆ, ਉਹ ਤੋਂ ਬਾਅਦ ਮੱਲਮ ਪੱਟੀਆਂ ਲਾਉਂਦੇ ਆ ਤੇ ਉਹ ਤੋਂ ਪਹਿਲਾਂ ਇਹ ਪ੍ਰੋਸੈਸ ਨਹੀਂ ਕਰਦੇ। ਦੇਖੋ, ਮੈਂ ਅੱਜ ਭਾਖੜਾ ਨਹਿਰ ਦੇ ਪੁਲ ਤੇ ਅ, ਓਏ ਸ਼ਰਮਾ ਇੱਕ ਮਿੰਟ। ਭਾਖੜਾ ਨਹਿਰ ਦੇ ਪੁਲ ਤੇ ਖੜਾ, ਹਰਿਆਣੇ ਪਿੰਡ ਦਾਦੂ ਦੇ ਵਿੱਚ ਖੜਾ। ਉੱਥੇ ਕੀ ਦੇਖ ਰਿਹਾ ਵੀ ਦੇਖੋ ਅਣਗਹਿਲੀਆਂ ਐਂ ਦੇਖੋ ਕਿੱਡੀ ਤਕੜੀ ਸਪੋਰਟ ਆ ਯਾਰ, ਹਨਾ। ਦੇਖਿਓ, ਦੇਖੋ ਇਹ ਬੰਦਾ ਉਧਰੋਂ ਤੇਜ਼ੀ ਚ ਆਉਂਦਾ ਬਾਈ ਜੀ, ਸਿੱਧਾ ਨਹਿਰ ਚ ਡਿੱਗੂਗਾ। ਉਧਰੋਂ ਉਹਦੇ ਐਂਗਲ ਉਹ ਟੁੱਟੀ ਪਈ ਐ, ਧੁੰਦਾਂ ਦਾ ਟਾਈਮ ਆ, ਕਦੋਂ ਵੀ ਕੋਈ ਵੀ ਹਾਦਸਾ ਹੋ ਸਕਦਾ ਯਾਰ। ਇੱਥੋਂ ਦੇ ਮੈਂ ਨਹੀਂ ਮੈਂ ਦੇਖਦਾ ਵੀ ਇੱਥੋਂ ਦੇ ਰਾਹਗੀਰ ਜਾਂਦੇ ਆ ਜਾਂ ਕੋਈ ਵੀ ਜਾਂਦਾ ਵੀ ਉਹਨਾਂ ਨੇ ਇਹ ਸੋਚਿਆ ਵੇ ਵੀ ਇਹਦੀ ਅਸੀਂ ਆਵਾਜ਼ ਚੱਕੀਏ, ਪਰ ਮੈਨੂੰ ਦੇਖਦੇ ਨੂੰ ਇਹ ਨਹਿਰ ਬਣੀ ਨੂੰ ਮੇਰੇ ਖਿਆਲ ਸੱਤਰ ਤੋਂ ਅੱਸੀ ਸਾਲ ਹੋ ਗਏ ਹੋਣਗੇ ਵੀ ਕਿਸੇ ਨੇ ਅੱਜ ਤੱਕ ਇਹਦੀ ਆਵਾਜ਼ ਨਹੀਂ ਚੱਕੀ ਨਾ ਕੁਲਵੰਤ। ਸਾਡੀ ਸੁਰਤ ਤੋਂ ਪਹਿਲਾਂ ਦੀ ਨਹਿਰ ਬਣੀ ਹੈ ਤੇ ਮੇਰੇ ਖਿਆਲ ਜਦੋਂ ਨਹਿਰ ਬਣੀ ਹੈ ਉਦੋਂ ਹੀ ਇਹ ਪੁਲ ਬਣੇ ਹੋਏ ਆ ਤੇ ਇਹਨਾਂ ਦੀ ਕਿਸੇ ਸਰਕਾਰਾਂ ਨੇ, ਸਾਰੀਆਂ ਸਰਕਾਰਾਂ ਆ ਤੁਰ ਗਈਆਂ, ਹਰੇਕ ਤਰ੍ਹਾਂ ਦੀਆਂ ਸਰਕਾਰਾਂ ਆ ਗਈਆਂ, ਇੱਕ ਦੂਜੇ ਨੂੰ ਭੰਡ ਕੇ ਵਗ ਜਾਂਦੀਆਂ, ਪਰ ਇੱਥੋਂ ਦੇ ਨਾ ਤਾਂ ਲੋਕਾਂ ਨੇ ਆਵਾਜ਼ ਚੱਕੀ ਹੈ ਵੀ ਇੱਥੇ ਕੋਈ ਸਾਡਾ ਕੋਈ ਨੁਕਸਾਨ ਹੋਊਗਾ ਤੇ ਸਾਡੀ ਆਵਾਜ਼ ਸੁਣੋ ਜੀ, ਨਾ ਕੋਈ ਲੀਡਰ ਮੈਨੂੰ ਲੱਗਦਾ ਇੱਥੇ ਅੱਖਾਂ ਮੀਚ ਕੇ ਟੱਪ ਜਾਂਦੇ। ਜੇ ਕੱਲ੍ਹ ਨੂੰ ਇੱਥੇ ਕੋਈ ਉਨੀ ਇੱਕੀ ਹੋ ਗਈ ਨਾ, ਫਿਰ ਲੀਡਰ ਜਾ ਕੇ ਦੱਸਣਗੇ ਜੀ ਅਸੀਂ ਤਾਂ ਅ, ਤੁਹਾਡੇ ਨਾਲ ਖੜੇ ਹਾਂ, ਤੁਹਾਡੇ ਹਮਦਰਦ ਆਂਗੇ। ਤੇ ਆ ਬਾਈ ਜੀ ਮੇਰੇ ਖਿਆਲ ਦਾਦੂ ਤੋਂ ਹੀ ਆ ਗਏ। ਬਾਈ ਜੀ ਦਾਦੂ ਤੋਂ ਹੀ ਹੈ? ਆ ਜਾਓ ਇੱਕ ਮਿੰਟ, ਆ ਜਾਓ ਮਾੜਾ ਜਿਹਾ, ਆ ਜਾਓ, ਆ ਜਾਓ, ਆ ਜਾਓ, ਆ ਜਾਓ ਇੱਕ ਮਿੰਟ। ਅਸੀਂ ਤੁਹਾਨੂੰ ਪੁੱਛਣਾ ਵਾ ਥੋੜਾ ਨਹਿਰ ਬਾਰੇ ਪੁੱਛਣਾ, ਹੋਰ ਕੋਈ ਇੱਥੇ ਕੋਈ ਨਹੀਂ। ਤੇ ਉਦੋਂ ਫਿਰ ਉਹ ਘਰਾਂ 'ਚ ਜਾ ਕੇ ਮੱਲਮ ਲਾਉਣਗੇ ਯਾਰ ਵੀ ਸਾਡਾ ਜੀ ਐਂ ਸੀ, ਅਸੀਂ ਤੁਹਾਡੀ ਹਮਦਰਦ ਹਾਂ ਜੀ, ਤੁਹਾਡੇ ਬੱਚੇ ਨੂੰ ਤਿੰਨ ਲੱਖ ਦੇ ਨੇ, ਦੋ ਲੱਖ ਦੇ ਦਿੰਦੇ ਆ ਜੀ। ਬਾਈ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਇਹ ਬਾਈ ਜੀ ਮੇਰੇ ਖਿਆਲ ਦਾਦੂ ਪਿੰਡ ਆ ਬਾਈ ਜੀ?
ਨਹੀਂ, ਮਿਰਜਣਾ ਜੀ।
ਮਿਰਜਿਆਣਾ। ਇਹ ਮੇਰੇ ਤੁਹਾਡਾ ਮਿਰਜਿਆਣਾ ਵੀ ਇਧਰੋਂ ਇਹੋ ਜਿਹੀ ਪੁਲ ਤੁਹਾਡੇ ਹੋਊਗਾ ਨਾ?
ਹਾਂ ਜੀ ਹਾਂ।
ਵੀ ਇਹ ਭਾਖੜਾ ਨਹਿਰ ਦਾ ਹਾਲ ਇਹੀ ਹੈ।
ਇਹੀ ਆ।
ਮੈਂ ਇੱਕ ਵੀਡੀਓ ਪਾਈ ਸੀਗੀ, ਦੇਸੂ ਮਲਕਾਣੇ ਦੀ, ਉੱਥੋਂ ਦਾ ਪੁਲ ਵਧੀਆ ਬਣ ਗਿਆ।
ਅੱਛਾ ਜੀ।
ਪਰ ਹੁਣ ਬਾਈ ਜੀ ਆਹ ਦੇਖੋ ਤੁਸੀਂ ਵੀ ਇੱਥੇ ਸੇਫਟੀ ਹੈਗੀ ਆ ਪੁਲਾਂ ਦੀ?
ਨਹੀਂ, ਪੂਰਾ ਸੇਫਟੀ ਨਹੀਂ ਨਹੀਂ, ਇਹ ਬੈਰੀਕੇਡ ਜਾਂ ਇਹ ਨਹੀਂ ਸਾਰੇ।
ਹੈ ਹੈ ਨਹੀਂ ਨਾ।
ਨਾ ਜੀ।
ਤੇ ਸੋ ਮੈਂ ਸਰਕਾਰ ਮੂਹਰੇ, ਮੈਂ ਕਿਸੇ ਪਾਰਟੀ ਨੂੰ ਨਾ ਨਿੰਦਾ ਨਾ ਸਲਾਹਾਂ, ਮੈਂ ਇੱਕ ਨਿਊਟਰਲ ਬੰਦਾ, ਮੈਂ ਤਾਂ ਸਿੱਧਾ ਸਪਸ਼ਟ ਗੱਲ ਕਰਦਾ ਨਾ। ਜਿੱਥੇ ਬਾਈ ਆਪਾਂ ਜਿਵੇਂ ਮੱਖੀ ਹੈਗੀ ਚਾਹ ਦੇ ਵਿੱਚ ਪਈ ਆ, ਆਪਾਂ ਕੱਢ ਕੇ ਬਾਹਰ ਮਾਰਦੇ ਆ, ਤੇ ਸਾਥੋਂ ਉਵੇਂ ਟੱਪਿਆ ਨਹੀਂ ਗਿਆ।
ਨਾ ਜੀ।
ਜੌਨਸੇ ਵਾਲਾ ਜਿਹੜਾ ਹਾਦਸਾ ਤੁਹਾਨੂੰ ਸਾਰਿਆਂ ਨੂੰ ਪਤਾ ਹੋਊਗਾ, ਉਹਦੀ ਮੈਂ ਸਾਲ ਪਹਿਲਾਂ ਵੀਡੀਓ ਪਾਈ ਸੀ ਵੀ ਭਾਈ ਇੱਥੇ ਵੱਡਾ ਹਾਦਸਾ ਹੋ ਸਕਦਾ, ਉਹੀ ਗੱਲ ਉਹੀ ਹਾਦਸਾ ਹੋਇਆ ਹੈ।
ਪਤਾ ਹੈ, ਪਤਾ ਹੈ। ਠੀਕ ਹੈ ਜੀ। ਹੋ ਸਕਦਾ ਜੀ।
ਤੇ ਪਰ ਲੋਕਾਂ ਦੀ ਇੱਥੇ ਆਵਾਜ਼ ਨਹੀਂ ਹੈਗੀ ਵੀ ਅਸੀਂ ਆਵਾਜ਼ ਚੱਕ ਦਈਏ ਹੈ ਵੀ ਬ- ਅੰਦ- ਬੰਦਾ ਦਿਨੇ ਟੱਪ ਸਕਦਾ, ਕਈ ਵਾਰ ਧੁੰਦ 'ਚ ਬੰਦਾ ਅਣਜਾਣ ਬ- ਬੰਦਾ ਟੱਪ ਦੇ ਇੱਥੇ ਬਾਈ।
ਹਾਂ ਜੀ, ਹਾਂ। ਹਾਂ ਜੀ, ਦੋ ਬਾਈ ਬਾਈਕਲ ਟੱਪਦੇ ਨਹੀਂ ਕੋਈ ਚੀਜ਼ ਆਏ, ਮੋਟਰਸਾਈਕਲ ਜਾਂ ਗੱਡੀ ਆਏ।
ਨਹੀਂ ਬੈਕਲੀ ਬਾਈ ਜੀ, ਜਿਵੇਂ ਹੁਣ ਜਿਹਨੂੰ ਪਤਾ ਉਹ ਤਾਂ ਆਰਾਮ ਨਾਲ ਟੱਪ ਜਾਂਦਾ, ਕਈ ਵਾਰੀ ਅਣਜਾਣ ਬੰਦੇ ਆਉਂਦੇ ਆ, ਰਾਹਗੀਰ ਆਉਂਦੇ ਆ, ਉਹਨੂੰ ਨਹੀਂ ਪਤਾ ਲੱਗਦਾ, ਉਹ ਉਹ ਨੁਕਸਾਨ ਹੋ ਸਕਦਾ।
ਨਹੀਂ ਪਤਾ ਜੀ।
ਤੇ ਸੋ ਬਾਈ ਮੇਰੀ ਤਾਂ ਸਰਕਾਰਾਂ ਮੂਹਰੇ ਇਹੀ ਬੇਨਤੀ ਹੈ ਵੀ ਦੇਖੋ ਭਾਈ ਮੈਂ ਤਾਂ ਆਵਾਜ਼ ਚੱਕਣ ਵਾਲਾ, ਤੇ ਤੁਸੀਂ ਸਾਰਿਆਂ ਨੇ ਇਹ ਸਾਡੇ ਨਾਲ ਬੰਦੇ ਕੁਲਵੰਤ ਆਓ ਉਰੇ ਇੱਕ ਮਿੰਟ।
ਹਾਂ, ਕੋਈ ਗੱਲ ਨਹੀਂ।
ਇਹ ਬਾਈ ਅਸੀਂ ਜਾ ਰਹੇ ਸੀ ਕਿਤੇ ਤੇ ਸਾਡੇ ਮੁੰਡੇ ਅਸੀਂ ਖੜ ਗਏ ਬਾਈ ਜੀ, ਤੇ ਨਹੀਂ ਸਾਡਾ ਕੋਈ ਇੱਧਰ ਜਾਣਾ ਆਉਂਦਾ ਕੋਈ ਉਹ ਨਹੀਂ ਹੈਗਾ, ਤੇ ਸਾਨੂੰ ਇਹ ਚੀਜ਼ ਦਿਸੀ ਵੀ ਅਸੀਂ ਇਹਦੀ ਆਵਾਜ਼ ਚੱਕੀ।
ਨਹੀਂ, ਠੀਕ ਹੈ ਵੀਰੇ।
ਕੁਲਵੰਤ ਕਿਵੇਂ ਲੱਗਦਾ ਤੁਹਾਨੂੰ ਇਹ
ਤੇ ਜਮੀ ਯਾਰ ਟੁੱਟਿਆ ਪਿਆ ਗਾ, ਇਹ ਤਾਂ ਹੋਣੀ ਚਾਹੀਦਾ ਦੇਖ ਰੇਖ ਤਾਂ।
ਇਹੀ ਹਾਲ ਹੈ ਵੀਰੇ ਆ ਪੱਕੇ ਪੁਲ
ਹੈ?
ਇੱਥੇ ਕੋਈ ਵੀ ਹਾਦਸਾ ਹੋ ਸਕਦਾ ਹੈਗਾ।
ਇੱਕ ਅੱਗੇ ਤੋਂ ਆਹੀ ਹਾਲ ਆ ਸੇਮ ਜਮਾਂ।
ਹਾਂ ਆਹੀ ਹਾਲ। ਤੇ ਅਸੀਂ ਬਾਈ ਬਠਿੰਡਾ ਤੋਂ ਆ,
ਇਹ ਪਿੰਡ ਵਾਲਿਆਂ ਨੂੰ ਵੀ ਚਾਹੀਦਾ ਬਾਈ ਜੀ ਮਾੜਾ ਜਿਹਾ ਇਹਦੇ ਬਾਰੇ ਮੁੱਦਾ ਚੱਕਣਾ।
ਹਾਂ ਹਾਂ, ਚੱਕਣਾ ਇਹਦਾ ਹੀ।
ਇਹ ਪਿੰਡ ਨੂੰ ਜ਼ਰੂਰੀ ਚਾਹੀਦਾ ਹਨਾ।
ਹਾਂ ਜੀ, ਹਾਂ।
ਤੇ ਇਹ ਮੇਰੇ ਨਾਲ ਬਾਈ ਜੀ ਸਰਪੰਚ ਸਾਹਿਬ ਆ, ਜਗਤਾਰ ਸਿੰਘ ਦੇ ਬੇਟਾ ਜੀ, ਇਹ ਸ਼ੈਂਬਰ ਸਿੰਘ ਜੀ ਸ਼ਰਮਾ ਜੀ ਜੱਸੀ ਤੋਂ, ਮੇਰੇ ਬਰ- ਛੋਟੇ ਵੀਰ ਕੁਲਵੰਤ ਸਿੰਘ ਜੀ ਹੈ।
ਉਹ ਬਹੁਤ ਮੌਤਾਂ ਹੋ ਗਈਆਂ ਉੱਥੇ ਜਮ।
ਅਸੀਂ ਤਾਂ ਅੱਜ ਕਿਸੇ ਪ੍ਰੋਗਰਾਮ ਤੇ ਜਾਂਦੇ ਸੀ, ਅਸੀਂ ਆਖਿਆ ਯਾਰ ਇਹਦੀ ਵੀਡੀਓ ਬਣਾ ਕੇ ਜ਼ਰੂਰ ਪਾਈਏ, ਚਾਹੇ ਲੋਕ ਸਾਨੂੰ ਗਾਲਾਂ ਹੀ ਦੇਣ, ਪਰ ਸਾਡਾ ਫਰਜ਼ ਬਣਦਾ ਵੀ ਅਸੀਂ ਕੋਈ ਆਵਾਜ਼ ਚੱਕੀਏ ਹਨਾ। ਤੇ ਸੋ ਤੁਹਾਨੂੰ ਸਾਡੀਆਂ ਵੀਡੀਓ ਕਿਹੋ ਜਿਹੀਆਂ ਲੱਗਦੀਆਂ, ਕਿਵੇਂ ਲੱਗਦੀਆਂ, ਉਹ ਤੁਸੀਂ ਕਮੈਂਟਾਂ ਰਾਹੀਂ ਦੱਸਣਾ, ਗਾਲਾਂ ਦੇ ਕੇ ਦੱਸ ਦਿਓ ਚਾਹੇ ਸ਼ਾਬਾਸ਼ ਦੇ ਕੇ ਦੱਸ ਦਿਓ, ਤੁਹਾਡੀ ਮਰਜ਼ੀ ਹੈ ਹਨਾ। ਤੇ ਜੇ ਚੰਗੀਆਂ ਲੱਗੀਆਂ ਨੂੰ ਸ਼ੇਅਰ ਕਰ ਦਿਓ ਹਨਾ ਬਾਈ।
ਹਾਂ, ਠੀਕ ਹੈ ਵੀਰੇ।
ਤੇ ਸੋ ਇਹ ਇੱਧਰ ਕੈਮਰਾਮੈਨ ਕਹਿੰਦਾ ਵੀ ਇੱਧਰ ਦੁਬਾਰਾ ਦਿਖਾਓ ਇੱਧਰ ਪੁਲ ਦੀ ਲੋਕੇਸ਼ਨ ਵੀ ਕਿੰਨਾ
ਸਹੀ ਗੱਲ ਹੈ ਜੀ।
ਇਹ ਨਹੀਂ ਉਹ ਟੁੱਟੇ ਦਾ ਜਮਾ ਬੇਕਾਰ ਬਾਈ।
ਵੀ ਬਾਈ ਜੇ ਕੋਈ ਇੱਧਰ ਆਊ ਨਾ ਦਾਦੂ ਅ, ਧਨਪੁਰਾ, ਤਾਂ ਅਣਜਾਣ ਬੰਦਾ ਬਾਈ ਇੱਧਰ ਧਿਆਨ ਨਾਲ ਆਵੇ ਤਾਂ ਕਿ ਕੋਈ ਨੁਕਸਾਨ ਨਾ ਹੋ ਜਾਏ ਹਨਾ। ਤੇ ਵੱਡਾ ਵਹੀਕਲ ਟੱਪਣਾ ਮੁਸ਼ਕਲ ਆ। ਸੋ ਸਤਿ ਸ਼੍ਰੀ ਅਕਾਲ ਬਾਈ ਸਾਰਿਆਂ।